ਮੈਂ 1 ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਪੇਂਟਿੰਗ ਸ਼ੁਰੂ ਕੀਤੀ ਸੀ ਤੇ ਅੱਜ 18 ਤਰੀਕ, ਮੈਂ ਅੱਜ ਇਹਨੂੰ ਫਾਈਨਲ ਟੱਚਸ ਦੇ ਰਿਹਾ। ਤੇ ਮੈਂ ਵੀ ਇੱਕ ਪੇਂਟਿੰਗ ਆਰਟਿਸਟ ਹੈਗਾ ਵਾਂ, ਮੈਂ ਵੀ ਰਾਮ ਜੀ ਦੀ ਪੇਂਟਿੰਗ ਬਣਾਈ। ਤੇ ਇਹ ਪੇਂਟਿੰਗ ਜਿਹੜੀ, ਇਹਦਾ ਸਾਈਜ਼ ਹੈਗਾ ਵਾ 7 ਫੀਟ ਬਾਏ 10 ਫੀਟ ਪੇਂਟਿੰਗ ਦਾ ਸਾਈਜ਼ ਆ। ਤੇ ਮੇਰੀ ਬੜੀ ਸ਼ਰਧਾ ਹੈਗੀ ਆ ਕਿ ਬੜੀ ਮੈਂ ਸ਼ਰਧਾ ਦੇ ਨਾਲ ਪੇਂਟਿੰਗ ਬਣਾਈ ਆ। ਰਾਮ ਮੰਦਿਰ ਦੇ ਵਿੱਚ ਇਹ ਮੈਂ ਕੰਟੈਕਟ ਕਰਕੇ, amritsar ਦੀ ਦੁਰਗਿਆਣਾ ਕਮੇਟੀ ਦੇ ਨਾਲ ਕੰਟੈਕਟ ਕਰਕੇ ਇਹਨੂੰ ਉੱਥੇ ਭੇਟ ਕਰਨਾ ਚਾਹੁੰਦਾ। ਵਿੱਚ ਅਕਰੈਲਿਕ ਕਲਰਸ ਯੂਜ਼ ਕੀਤੇ ਆ। ਅਕਰੈਲਿਕ ਕਲਰਸ ਪਹਿਲਾਂ ਅਸੀਂ ਸਕੈਚ ਬਣਾਉਂਦੇ ਆ ਤੇ ਅਕਰੈਲਿਕ ਕਲਰਸ ਪਾਣੀ ਦੇ ਨਾਲ ਮਿਕਸ ਕਰਕੇ ਬਣਾਉਂਦੇ ਆ ਤੇ ਕੈਨਵਸ ਦੇ ਉੱਪਰ ਬਣਾਉਂਦੇ ਆ। ਤੇ ਇਹਦੀ ਜਿਹੜੀ ਲਾਈਫ ਆ, 100-100 ਸਾਲ ਹੁੰਦੀ ਆ ਇਸ ਪੇਂਟਿੰਗ ਦੀ। ਜਿੰਨਾ ਹੀ ਮੈਨੂੰ ਉੱਪਰ ਪੇਂਟਿੰਗ ਤੇ ਰਾਮ ਜੀ ਦੀ ਫੇਸ ਤੇ ਟਾਈਮ ਲੱਗਾ ਤੇ ਮੰਦਿਰ ਤੇ ਉਸ ਤੋਂ ਜ਼ਿਆਦਾ ਟਾਈਮ ਲੱਗਾ, ਕਿਉਂਕਿ ਉਹਦੇ ਵਿੱਚ ਨਿੱਕੀ ਨਿੱਕੀ ਡਿਟੇਲਸ ਦਿਖਾਈ ਆ ਵਾ।
ਦੇਸ਼ ਭਰ ਦੇ ਵਿੱਚ ਅਯੋਧਿਆ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਜਿੱਥੇ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਜੋ ਹੋਣਾ ਆ, 22 ਤਰੀਕ ਨੂੰ ਜੋ ਆ ਰਾਮ ਲੱਲਾ ਜੀ ਦੀ ਉੱਥੇ ਮੂਰਤੀ ਸਥਾਪਿਤ ਹੋਣੀ ਆ, ਤਾਂ ਉਸ ਮੌਕੇ ਜੋ ਕਹਿ ਲਈਏ ਕਿ amritsar ਦੇ ਵਿੱਚ ਵੀ ਕਾਫੀ ਸ਼ਰਧਾ ਜੋ ਆਸਥਾ ਸਾਹਮਣੇ ਆ ਰਹੀ ਹੈ। ਤਾਂ ਇੱਕ ਆਸਥਾ ਸ਼ਰਧਾ ਦੀ ਤਸਵੀਰ ਇਹ ਵੀ ਦਿਖਾਣੀ ਚਾਹੂੰਗਾ ਕਿ ਇੱਕ ਨੌਜਵਾਨ ਵੱਲੋਂ ਜਿਹੜੀ ਇੱਕ ਪੇਂਟਿੰਗ ਤਿਆਰ ਕੀਤੀ ਗਈ ਆ ਰਾਮ ਮੰਦਿਰ ਨੂੰ ਲੈ ਕੇ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸ਼੍ਰੀ ਰਾਮ ਜੀ ਦੀ ਜੋ ਇੱਕ ਤਸਵੀਰ ਬਣਾ ਕੇ ਤੇ ਨਾਲ ਥੱਲੇ ਜੋ ਰਾਮ ਮੰਦਿਰ ਦੀ ਵੀ ਤਸਵੀਰ ਬਣਾਈ ਗਈ ਹੈ। ਤਾਂ ਕਿੰਨਾ ਸਮਾਂ ਲੱਗਾ, ਕਦੋਂ ਇਹ ਜੋ ਤਸਵੀਰ ਬਣਾਉਣੀ ਸ਼ੁਰੂ ਕੀਤੀ ਸੀ, ਤਾਂ ਉਹ ਨੌਜਵਾਨ ਦੇ ਨਾਲ ਵੀ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਜੀ, ਕਿੰਨਾ ਸਮਾਂ ਲੱਗਾ ਤੁਹਾਨੂੰ ਇਸ ਤਸਵੀਰ ਦੇ ਵਿੱਚ, ਕਿਉਂਕਿ ਮਨ ਦੇ ਵਿੱਚ ਕਿਵੇਂ ਆਇਆ ਕਿ ਇਹ ਤਸਵੀਰ ਵੀ ਤਿਆਰ ਕਰਨੀ ਚਾਹੀਦੀ ਹੈ?
ਸਰ, ਇਹ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ, ਮੈਂ 1 ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਪੇਂਟਿੰਗ ਸ਼ੁਰੂ ਕੀਤੀ ਸੀ ਤੇ ਅੱਜ 18 ਤਰੀਕ, ਮੈਂ ਅੱਜ ਇਹਨੂੰ ਫਾਈਨਲ ਟੱਚਸ ਦੇ ਰਿਹਾ। ਤੇ 22 ਤਰੀਕ ਨੂੰ ਜਿਹੜਾ ਰਾਮ ਮੰਦਿਰ ਦਾ ਉਦਘਾਟਨ ਹੋਣ ਜਾ ਰਿਹਾ, ਸਾਰੇ ਦੇਸ਼ ਦੇ ਵਿੱਚ ਅਲੱਗ-ਅਲੱਗ ਲੋਕੀ ਚੀਜ਼ਾਂ ਬਣਾ ਰਹੇ ਨੇ ਤੇ ਮੈਂ ਵੀ ਇੱਕ ਪੇਂਟਿੰਗ ਆਰਟਿਸਟ ਹੈਗਾ ਵਾਂ, ਮੈਂ ਵੀ ਰਾਮ ਜੀ ਦੀ ਪੇਂਟਿੰਗ ਬਣਾਈ। ਤੇ ਇਹ ਪੇਂਟਿੰਗ ਜਿਹੜੀ, ਇਹਦਾ ਸਾਈਜ਼ ਹੈਗਾ ਵਾ 7 ਫੀਟ ਬਾਏ 10 ਫੀਟ ਪੇਂਟਿੰਗ ਦਾ ਸਾਈਜ਼ ਆ। ਤੇ ਮੇਰੀ ਬੜੀ ਸ਼ਰਧਾ ਹੈਗੀ ਆ ਕਿ ਬੜੀ ਮੈਂ ਸ਼ਰਧਾ ਦੇ ਨਾਲ ਪੇਂਟਿੰਗ ਬਣਾਈ ਆ। ਤੇ ਮੈਂ ਚਾਹੁੰਦਾ ਵਾਂ ਕਿ ਇਹ ਰਾਮ ਮੰਦਿਰ ਦੇ ਵਿੱਚ ਇਹ ਮੈਂ ਕੰਟੈਕਟ ਕਰਕੇ, amritsar ਦੀ ਦੁਰਗਿਆਣਾ ਕਮੇਟੀ ਦੇ ਨਾਲ ਕੰਟੈਕਟ ਕਰਕੇ ਇਹਨੂੰ ਉੱਥੇ ਭੇਟ ਕਰਨਾ ਚਾਹੁੰਦਾ।
ਪਰ ਕਿਸ ਤਰੀਕੇ ਦੇ ਨਾਲ, ਕਿਉਂਕਿ ਰਾਮ ਮੰਦਿਰ ਜਿਸ ਤਰੀਕੇ ਨਾਲ ਤੁਸੀਂ ਥੱਲੇ ਬਣਾਇਆ, ਤਸਵੀਰ ਬਣਾਈ ਆ, ਤਾਂ ਕਹਿ ਸਕਦੇ ਹਾਂ ਕਿ ਇਸ ਦੇ ਵਿੱਚ ਕਿੰਨੀ ਕੁ ਔਖ ਆਈ, ਕਿੰਨਾ ਕੁ ਸਮਾਂ ਲੱਗਾ, ਤਾਂ ਕਿਹੜੇ ਰੰਗਾਂ ਦੀ ਵਰਤੋਂ ਇਹ 'ਚ ਕੀਤੀ ਗਈ ਹੈ?
ਇਹ ਸਰ, ਇਹਦਾ ਜਿਹੜਾ ਸਾਈਜ਼ ਤਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ, ਵੱਡੀ ਫੋਟੋ ਬਣਾਉਣ ਦਾ ਜਿਹੜਾ ਕਾਫੀ ਟਾਈਮ ਲੱਗ ਜਾਂਦਾ ਵਾ, ਰਾਤ ਵੀ ਮੈਨੂੰ ਲਗਾਉਣੀ ਪੈਂਦੀ ਸੀ ਪੇਂਟਿੰਗ। ਤੇ ਇਹ ਪੇਂਟਿੰਗ ਜਿਹੜੀ ਆ, ਇਹਨੂੰ ਮੈਂ ਅੱਜ ਫਾਈਨਲ ਟੱਚਸ ਦੇ ਰਿਹਾ। ਇਹਦੇ ਵਿੱਚ ਅਕਰੈਲਿਕ ਕਲਰਸ ਯੂਜ਼ ਕੀਤੇ ਆ। ਅਕਰੈਲਿਕ ਕਲਰਸ ਪਹਿਲਾਂ ਅਸੀਂ ਸਕੈਚ ਬਣਾਉਂਦੇ ਆ ਤੇ ਅਕਰੈਲਿਕ ਕਲਰਸ ਪਾਣੀ ਦੇ ਨਾਲ ਮਿਕਸ ਕਰਕੇ ਬਣਾਉਂਦੇ ਆ ਤੇ ਕੈਨਵਸ ਦੇ ਉੱਪਰ ਬਣਾਉਂਦੇ ਆ। ਤੇ ਇਹਦੀ ਜਿਹੜੀ ਲਾਈਫ ਆ, 100-100 ਸਾਲ ਹੁੰਦੀ ਆ ਇਸ ਪੇਂਟਿੰਗ ਦੀ।
ਤਾਂ ਜਦੋਂ ਤੁਸੀਂ ਭੇਟ ਕਰੋ, ਕਿਉਂਕਿ ਪਹਿਲਾਂ ਵੀ ਤੁਸੀਂ ਕਈ ਰਿਕਾਰਡ ਤੁਹਾਡੇ ਜੋ ਆ ਤੁਹਾਨੂੰ ਹਾਸਲ ਹੋਏ ਨੇ, ਵਰਲਡ ਰਿਕਾਰਡ ਕਈ ਤਰ੍ਹਾਂ ਦੇ ਤੁਸੀਂ ਪ੍ਰਾਪਤ ਕੀਤੇ ਹੋਏ ਨੇ, ਤਾਂ ਇਹ ਜੋ ਪੇਂਟਿੰਗ ਬਣਾਉਣ ਦੇ ਵਿੱਚ ਜਿੱਦਾਂ ਤੁਸੀਂ ਉੱਥੇ ਭੇਟ ਕਰਨੀ ਚਾਹੁੰਦੇ ਹੋ, ਤੁਸੀਂ ਕਿਹਾ ਤੁਹਾਡੀ ਸ਼ਰਧਾ ਅਨੁਸਾਰ, ਤਾਂ ਜਦੋਂ ਭੇਟ ਕਰੋਗੇ ਤਾਂ ਕੀ ਦਿਲੀ ਇੱਛਾ ਜੋ ਭਾਵਨਾ ਕੀ ਹੈਗੀ ਹੈ ਤੁਹਾਡੀ?
ਬਹੁਤ ਖੁਸ਼ੀ ਹੋਏਗੀ, ਇੱਕ ਮਤਲਬ ਪਰਮਾਤਮਾ ਘਰ ਪੇਂਟਿੰਗ ਜਾਏਗੀ ਤੇ ਜਿਸ ਤਰ੍ਹਾਂ ਕਿ ਮੋਦੀ ਜੀ ਨੇ ਕਿਹਾ ਕਿ ਸਾਰੇ ਇੰਡੀਆ ਦੇ ਵਿੱਚ ਲੋਕੀ ਦੀਵਾਲੀ ਮਨਾਉਣਗੇ ਉਸ ਦਿਨ, ਤੇ ਅਸੀਂ ਵੀ ਆਪਣੀ ਸਾਰੀ ਫੈਮਿਲੀ ਦੀਵੇ ਜਗਾਵਾਂਗੇ। ਤੇ ਮੈਂ ਪੇਂਟਿੰਗ ਦੇ ਵਿੱਚ ਵੀ ਮੰਦਰ ਦੇ ਆਸੇ ਪਾਸੇ ਸਾਰੇ ਮੈਂ ਦੀਵੇ ਜਗਾਏ ਹੋਏ ਆ, ਜਿਸ ਤਰ੍ਹਾਂ ਕਿ ਸਾਡੇ ਪ੍ਰਾਈਮ ਮਿਨਿਸਟਰ ਨੇ ਕਿਹਾ ਸੀ। ਤੇ ਸਾਡੀ ਪੂਰੀ ਫੈਮਿਲੀ ਜਿਹੜੀ ਆ ਉਸ ਦਿਨ ਦੀਵਾਲੀ ਅਸੀਂ ਆਪਣੇ ਘਰ ਦੇ ਵਿੱਚ ਸੈਲੀਬ੍ਰੇਟ ਕਰਾਂਗੇ। ਤੇ ਬੜੀ ਸ਼ਰਧਾ ਦੇ ਨਾਲ ਮੈਂ ਪੇਂਟਿੰਗ ਬਣਾਈ ਆ, ਬੜੀ ਦਿਲੋਂ ਪੇਂਟਿੰਗ ਬਣਾਈ ਆ ਰਾਮ ਜੀ ਦੀ।
ਇਹ ਜਦੋਂ ਪੇਂਟਿੰਗ ਬਣਾਉਣੀ ਸ਼ੁਰੂ ਕੀਤੀ ਸੀਗੀ ਤਾਂ ਕਿੰਨੀ ਕੁ ਔਖ ਜਾਂ ਕਿੰਨਾ ਕੁ ਮਤਲਬ ਔਖਾ ਲੱਗਾ ਸੀ? ਕਿਉਂਕਿ ਜੋ ਰਾਮ ਮੰਦਿਰ ਦੀ ਇੱਕ ਤਸਵੀਰ ਬਣਾਉਣੀ ਬੜੀ ਔਖੀ ਹੈ, ਕਿਉਂਕਿ ਹੁਣ ਹੀ ਸਥਾਪਨਾ ਹੋਈ, ਰਾਮ ਮੰਦਿਰ ਹੁਣ ਹੀ ਬਣਿਆ, ਤਾਂ ਕਿਸ ਤਰੀਕੇ ਦੇ ਨਾਲ ਤੁਹਾਡੇ ਦਿਲ ਦੇ ਵਿੱਚ ਇਹ ਕਹਿ ਲਈਏ ਕਿ ਤਸਵੀਰ ਇਹ ਜੋ ਬਣੀ ਰਾਮ ਮੰਦਿਰ ਦੀ?
ਮੈਂ ਕਾਫੀ ਇਵੈਂਟਸ 'ਤੇ ਕੰਮ ਕੀਤਾ ਵਾ ਤੇ ਮੈਂ ਹੁਣ ਧਾਰਮਿਕ ਇਵੈਂਟਸ 'ਤੇ ਕੰਮ ਕੀਤਾ। ਜਿਹੜੀ ਧਾਰਮਿਕ ਪੇਂਟਿੰਗ ਹੁੰਦੀ ਹੈ, ਇਹ ਥੋੜ੍ਹੀ ਡਿਫੀਕਲਟ ਹੁੰਦੀ ਆ, ਕਿਉਂਕਿ ਇਹਦੇ ਵਿੱਚ ਗਹਿਣੇ ਹੁੰਦੇ ਆ, ਤਾਜ ਹੁੰਦਾ ਤੇ ਤਰਸ਼ੂਲ ਹੁੰਦਾ। ਮੰਦਰ 'ਤੇ ਬਹੁਤ ਜ਼ਿਆਦਾ ਟਾਈਮ ਲੱਗਾ ਤੇ ਜਿੰਨਾ ਹੀ ਮੈਨੂੰ ਉੱਪਰ ਪੇਂਟਿੰਗ 'ਤੇ ਰਾਮ ਜੀ ਦੀ ਫੇਸ 'ਤੇ ਟਾਈਮ ਲੱਗਾ ਤੇ ਮੰਦਰ 'ਤੇ ਉਸ ਤੋਂ ਜ਼ਿਆਦਾ ਟਾਈਮ ਲੱਗਾ, ਕਿਉਂਕਿ ਉਹਦੇ ਵਿੱਚ ਨਿੱਕੀ ਨਿੱਕੀ ਡਿਟੇਲਸ ਦਿਖਾਈ ਆ ਵਾ ਤੇ ਕਾਫੀ ਮੁਸ਼ਕਿਲ ਆਈ ਆ, ਲੇਕਿਨ ਸ਼ਰਧਾ ਦੇ ਨਾਲ ਰੱਬ ਦਾ ਨਾਮ ਲੈ ਲੈ ਕੇ ਪੇਂਟਿੰਗ ਨੂੰ ਤਿਆਰ ਕੀਤਾ।
ਕੀ ਕੁਛ ਦਰਸਾਇਆ ਗਿਆ? ਕਿਉਂਕਿ ਪੇਂਟਿੰਗ ਦੇ ਵਿੱਚ ਰਾਮ ਮੰਦਿਰ ਦਿਖ ਰਿਹਾ, ਕਿੰਨੀਆਂ ਬੁਰਜੀਆਂ, ਕਿਸ ਅਕੋਰਡਿੰਗ, ਕਿਉਂਕਿ ਜਿਸ ਤਰੀਕੇ ਦੇ ਨਾਲ ਉੱਥੇ ਰਾਮ ਮੰਦਿਰ ਤਿਆਰ ਹੋਇਆ ਤਾਂ ਕਿਹਾ ਜਾਂਦਾ ਕਿ ਜੇਕਰ ਉੱਤੋਂ ਦੀ ਵੇਖੀਏ ਤਾਂ ਰਾਮ ਵੀ ਲਿਖਿਆ ਦਿਖਾਈ ਦਿੰਦਾ, ਤਾਂ ਉਹ ਚੀਜ਼ ਸਾਰੀ ਧਿਆਨ ਦੇ ਵਿੱਚ ਰੱਖ ਕੇ ਤਿਆਰ ਕੀਤਾ ਗਿਆ?
ਹਾਂਜੀ ਹਾਂਜੀ, ਗੂਗਲ ਤੋਂ ਸਾਰੀ ਨੌਲੇਜ ਲੈ ਕੇ, ਸਾਰੀਆਂ ਸਰਚ ਕਰਕੇ ਪੂਰੀ ਨੌਲੇਜ ਲਿੱਤੀ। ਫਲੈਗ ਵੀ ਦਿਖਾਇਆ ਗਿਆ ਉੱਪਰ, ਜੈ ਸ਼੍ਰੀ ਰਾਮ ਲਿਖਿਆ ਹੋਇਆ ਫਲੈਗ ਦੇ ਉੱਪਰ। ਤੇ ਜਿਹੜੇ ਦੀਵੇ ਬਣਾਏ ਆ, ਇਹ ਮੈਂ ਆਪਣੀ ਥੋੜ੍ਹੀ ਕ੍ਰੀਏਟੀਵਿਟੀ ਦਿਖਾਈ ਆ ਕਿ ਦੀਵੇ, ਕਿਉਂਕਿ ਜਿਸ ਤਰ੍ਹਾਂ ਕਿ ਸਭ ਤੋਂ ਮੁੱਖ ਮਤਲਬ ਦੇਖਿਆ ਜਾਵੇ ਦੀਵੇ ਹੀ ਆ। 22 ਤਰੀਕ ਨੂੰ ਸਾਰੇ ਲੋਕ ਹੁਣ ਤੋਂ ਹੀ ਜਗਾਉਣੇ ਸ਼ੁਰੂ ਕਰਦੇ ਪਏ ਨੇ ਤੇ ਮੈਂ ਸੋਚਿਆ ਕਿ ਮੈਂ ਲਾਸਟ ਮੋਮੈਂਟ 'ਤੇ ਸੋਚਿਆ ਕਿ ਮੈਂ ਦੀਵੇ ਜ਼ਰੂਰ ਪੇਂਟਿੰਗ ਦੇ ਵਿੱਚ ਕਵਰ ਕਰਾਂਗਾ।
ਜੀ, ਤਾਂ ਹੁਣ ਇਹ ਪੇਂਟਿੰਗ ਤੁਸੀਂ ਚਾਹੁੰਦੇ ਹੋ ਕਿ ਰਾਮ ਮੰਦਿਰ ਤੱਕ ਪਹੁੰਚ ਸਕੇ ਤੁਹਾਡੀ?
ਹਾਂਜੀ, ਮੈਂ ਇਹੋ ਚਾਹੁੰਦਾ ਵਾਂ ਕਿ ਮੈਂ amritsar ਦੀ ਕਮੇਟੀ, ਦੁਰਗਿਆਣਾ ਕਮੇਟੀ ਦੇ ਨਾਲ ਗੱਲਬਾਤ ਕਰਕੇ ਕਿ ਇਹਨੂੰ ਉੱਥੇ ਭੇਟ ਕੀਤਾ ਜਾਵੇ ਪੇਂਟਿੰਗ ਨੂੰ।
ਜੀ, ਤਾਂ ਜੀ ਬਿਲਕੁਲ ਜਿਸ ਤਰੀਕੇ ਨਾਲ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ, ਤੁਸੀਂ ਵੇਖਿਆ ਕਿ ਇੱਕ ਨੌਜਵਾਨ ਵੱਲੋਂ ਕਿਸ ਤਰੀਕੇ ਦੇ ਨਾਲ ਇਹ ਜੋ ਪੇਂਟਿੰਗ ਤਿਆਰ ਕੀਤੀ ਗਈ ਹੈ, ਕਿਉਂਕਿ ਰਾਮ ਮੰਦਿਰ ਨੂੰ ਲੈ ਕੇ ਜਿੱਥੇ ਦੇਸ਼ ਭਰ ਦੇ ਵਿੱਚ ਕਾਫੀ ਸ਼ਰਧਾ ਤੇ ਭਾਵਨਾ ਦੇ ਨਾਲ ਜੋ ਰਾਮ ਭਗਤ ਹੈਗੇ ਨੇ ਉਹ ਅਯੋਧਿਆ ਵਿੱਚ ਪਹੁੰਚ ਰਹੇ ਨੇ, ਤੇ ਉੱਥੇ ਹੀ ਜੇਕਰ ਗੱਲ ਕਰ ਲਈਏ ਸ਼੍ਰੀ amritsar ਸਾਹਿਬ ਦੀ, ਤਾਂ amritsar ਸਾਹਿਬ ਦੇ ਵਿੱਚ ਵੀ ਵਿਸ਼ੇਸ਼ ਤੌਰ ਦੇ ਉੱਤੇ ਇਸ ਨੌਜਵਾਨ ਵੱਲੋਂ ਇੱਕ ਪੇਂਟਿੰਗ ਤਿਆਰ ਕੀਤੀ ਗਈ ਹੈ। ਤਾਂ ਪੇਂਟਿੰਗ ਤਿਆਰ ਕਰਕੇ ਜੋ ਇਸ ਨੌਜਵਾਨ ਦੀ ਦਿਲੀ ਭਾਵਨਾ ਇਹ ਹੈ ਕਿ ਇਹ ਪੇਂਟਿੰਗ ਨੂੰ ਅਯੋਧਿਆ ਦੇ ਵਿੱਚ ਰਾਮ ਮੰਦਿਰ ਦੇ ਵਿੱਚ ਸਥਾਪਿਤ ਕੀਤਾ ਜਾਵੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।